ਦਸਵੇਂ ਪਾਤਸ਼ਾਹ ਦੇ ਪੁੱਤ ਨੇ। ਕਈ ਪਤਾ ਕੀ ਕਹਿਣਗੇ? ਆ ਸੱਪਾਂ ਨੂੰ ਬਾਬੇ ਦੱਸੀ ਜਾਂਦੇ ਆਪਣੇ, ਅੰਮ੍ਰਿਤ ਵੀ ਛਕਿਆ ਹੋਇਆ ਹੈ। ਕਹਿੰਦੇ ਸੱਪ ਸਾਡੇ ਬਾਬੇ। ਤੇ ਜਦੋਂ ਬਾਬਾ ਘਰ ਦੇ ਵਿੱਚ ਆਉਂਦਾ ਏ, ਕਹਿੰਦੇ ਸੱਪ ਘਰ ਦੇ ਵਿੱਚ ਆ ਜੇ, ਸਾਰਾ ਟੱਬਰ ਲੀੜੇ ਚੱਕ ਲੈਂਦਾ। ਫਿਰ ਮਾਰਦੇ ਕਿਉਂ ਆ ਜੇ ਬਾਬਾ ਹੈ? ਡਰ ਵੀ ਲੱਗਦਾ। ਸੰਗਤ ਜੀ, ਜਿਹੜੇ ਦਸਵੇਂ ਪਾਤਸ਼ਾਹ ਦੇ ਪੁੱਤ ਨੇ, ਉਹਨਾਂ ਦੇ ਸੱਪ ਨਹੀਂ ਬਾਬੇ। ਸਾਡੇ ਬਾਬੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ। ਉਹ ਸਾਡੇ ਬਾਬੇ ਸਰਹੰਦ ਦੇ ਵਿੱਚ ਨੇ। ਜਦੋਂ ਸਾਹਿਬਜ਼ਾਦਿਆਂ ਨੂੰ ਸਭਾ ਦੇ ਵਿੱਚ ਲੈ ਕੇ ਆਏ ਨਾ, 7 ਸਾਲ ਦੀ ਉਮਰ ਸੀ ਬਾਬਾ ਫਤਿਹ ਸਿੰਘ ਜੀ ਦੀ ਤੇ 9 ਸਾਲ ਦੀ ਉਮਰ ਸੀ ਬਾਬਾ ਜੋਰਾਵਰ ਸਿੰਘ ਜੀ ਦੀ। ਸੰਗਤ ਜੀ, ਉਹ ਸਮਾਂ ਜਦੋਂ ਚੇਤੇ ਕਰਦੇ, ਨੇਤਰਾਂ ਚੋਂ ਜਲ ਆ ਜਾਂਦਾ। ਇਹ ਕਿਹਨਾਂ ਦੀ ਖਾਤਰ? ਦਸਵੇਂ ਪਾਤਸ਼ਾਹ ਨੇ ਵਾਰੇ। ਜਦੋਂ ਸਭਾ ਦੇ ਵਿੱਚ ਪੇਸ਼ ਕੀਤਾ ਨੰਨੇ ਮਾਸੂਮ ਬੱਚਿਆਂ ਨੂੰ ਦਸਵੇਂ ਪਾਤਸ਼ਾਹ ਦੇ, ਸੂਬਾ ਏ ਸਰਹੰਦ ਪਤਾ ਕੀ ਕਹਿੰਦਾ? ਡਰਾਵੇ ਦੇਣ ਲੱਗਾ। ਪਹਿਲਾਂ ਪਹਿਲਾਂ ਨਾ ਉਹਨਾਂ ਨੂੰ ਪਤਿਆਇਆ, ਕਹਿੰਦੇ ਬੱਚੇ ਪਤਿਆ ਕੇ ਮਰ ਜਾਂਦੇ, ਪਿਆਰ ਦੇ ਨਾਲ ਲਾਲਚ ਦਿੱਤੇ, ਡਰਾਵਾ ਫਿਰ ਅਖੀਰ ਦਿੱਤਾ। ਨਿਸ਼ਾਨ ਸਾਹਿਬ ਤੇ ਗੱਲ ਲਿਆਉਣੀ ਹੈ ਬਈ ਐਡੇ ਐਡੇ ਉੱਚੇ ਨਿਸ਼ਾਨ ਸਾਹਿਬ ਕਿਉਂ ਚੜ੍ਹਾਏ ਜਾਂਦੇ? ਉਹ ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਸਭਾ ਦੇ ਵਿੱਚ ਕੀਤਾ ਨਾ ਖੜ੍ਹਾ ਬਾਬਾ, ਜਦੋਂ ਆਏ ਸਭਾ ਦੇ ਵਿੱਚ, ਮੈਂ ਸੰਗਤ ਨੂੰ ਫਿਰ ਬੇਨਤੀ ਕਰਦਾ, ਜਿਨ੍ਹਾਂ ਨੇ ਨਾ ਮਹਾਰਾਜ ਦੇ ਦਰਸ਼ਨ ਕਰਨ, ਚੁੱਪ ਦਾ ਦਾਨ ਬਖਸ਼ੀ। ਆ ਸੰਗਤ ਬੜੇ ਪ੍ਰੇਮ ਦੇ ਨਾਲ ਵੇਖੋ ਨਾ ਮਹਾਰਾਜ ਦੀ ਵਡਿਆਈ ਸੁਣਦੀ ਹੈ। ਦੇਖੋ ਮਹਾਰਾਜ ਨੇ ਕਿਵੇਂ ਤੁਹਾਡੀਆਂ ਹਾਜ਼ਰੀਆਂ ਲਵਾ ਲੈਣੀਆਂ। ਉਹ ਜਦੋਂ ਸਭਾ ਦੇ ਵਿੱਚ ਵਜੀਦੇ ਨੇ ਕੀਤੇ ਪੇਸ਼, ਤੇ ਬਾਬਾ ਫਤਿਹ ਸਿੰਘ ਨਾ 7 ਸਾਲ ਦੀ ਉਮਰ, ਦੇਖੋ ਦਸਵੇਂ ਪਾਤਸ਼ਾਹ ਦੇ ਪੁੱਤ, ਸਾਡੇ 7 ਸਾਲ ਦੇ ਪੁੱਤਾਂ ਨੂੰ ਨਾ ਸੰਗਤ 'ਚ ਨਹੀਂ ਬਹਿਣਾ ਹੁੰਦਾ, ਐਂ ਹੀ ਬਾਹਰ ਮੇਲੇ ਦੇ ਵਿੱਚ ਐਂ ਘੁੰਮੀ ਜਾਂਦੇ। ਉਹ ਦਸਵੇਂ ਪਾਤਸ਼ਾਹ ਦੇ ਪੁੱਤ ਜਦੋਂ ਸਭਾ ਦੇ ਵਿੱਚ ਹੋਏ ਪੇਸ਼, ਉਹ ਵਜੀਦਾ ਡਰਾਵੇ ਦਿੰਦਾ, ਕੀ ਕਹਿੰਦਾ? ਕਹਿੰਦਾ, ਤੁਹਾਡੇ ਟੋਟੇ ਟੋਟੇ ਕਰਕੇ, ਤੁਹਾਡਾ ਤੁੰਬਾ ਤੁੰਬਾ ਸਰੀਰ ਕਰਕੇ, ਆ ਜਿਹੜੀਆਂ ਅਸਮਾਨ ਦੇ ਵਿੱਚ ਇੱਲਾਂ ਘੁੰਮਦੀਆਂ ਉਹਨਾਂ ਨੂੰ ਖਵਾਊਂ। ਇਸਲਾਮ ਧਰਮ ਕਬੂਲ ਕਰ ਲਓ, ਤੁਹਾਡੇ ਧੜਾਂ ਨਾਲੋਂ ਸਿਰ ਵੱਖਰੇ ਕਰੂੰ। ਤੇ ਦਸਵੇਂ ਪਾਤਸ਼ਾਹ ਦਾ ਪੁੱਤ, 7 ਸਾਲ ਦੀ ਉਮਰ ਸੀ, ਬੜਕ ਕੇ ਉੱਚੀ ਆਵਾਜ਼ ਦੇ ਵਿੱਚ ਕੀ ਕਹਿੰਦੇ ਨੇ? ਕਹਿੰਦੇ, ਵਜੀਦਿਆ, ਉਹ ਸੂਬਾ ਏ ਸਰਹੰਦ ਕੀ ਕਹਿੰਦਾ ਏ ਵੀ ਸਾਡੀਆਂ ਸਰੀਰ ਦੇ ਟੁਕੜੇ ਕਰਕੇ, ਤੁੰਬਾ ਤੁੰਬਾ ਕਰਕੇ ਸਰੀਰ ਦੇ ਟੁਕੜੇ ਇੱਲਾਂ ਨੂੰ ਪਾਊਂਗਾ। ਮੈਂ ਤੁਹਾਨੂੰ ਬਚਨ ਕਰਾਂ, ਜਦੋਂ ਸਾਡੇ ਸਰੀਰ ਦੇ ਟੁਕੜੇ ਕਰੂੰਗਾ ਨਾ, ਜਦੋਂ ਸਾਡੇ ਸਰੀਰ ਦਾ ਮਾਸ ਨੋਚੂੰਗਾ, ਜਦੋਂ ਇੱਲਾਂ ਨੂੰ ਪਾਊਂਗਾ, ਜਿਹੜਾ ਮਾਸ ਜਿੰਨੀ ਉਚਾਈ ਦੇ ਵਿੱਚ ਇੱਲਾਂ ਲੈ ਕੇ ਜਾਣਗੀਆਂ, ਐਡੇ ਐਡੇ ਉੱਚੇ ਸਾਡਾ ਖਾਲਸਾ ਨਿਸ਼ਾਨ ਸਾਹਿਬ ਝੁਲਾਇਆ ਕਰੂ। ਆਖੋ ਸਤਨਾਮ।
ਉਹ ਕਹਿੰਦਾ ਡਰਾਵੇ ਦਿੰਦਾ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ। ਹੁਣ ਮੈਂ ਬਾਬਾ ਜਵਾਹਰ ਦਾਸ ਜੀ ਤੇ ਗੱਲ ਲਿਆਵਾਂ। ਬੇਲਾ ਕਹਿੰਦਾ, ਮਹਾਂਪੁਰਸ਼ੋ, ਝੰਡਾ ਚੜਾ ਦਈਏ। ਤੇ ਮਹਾਂਪੁਰਸ਼ ਕਹਿੰਦੇ, ਝੰਡੇ ਦੀ ਮਰਿਆਦਾ ਏ, ਇਹ ਜਿਹੜੇ ਝੰਡੇ ਚੜਾਏ ਜਾਂਦੇ, ਜਦੋਂ ਸੰਤ ਚੜ੍ਹਾਈ ਕਰ ਜਾਣ।